ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
Punjab ਵਿਧਾਨ ਸਭਾ ਦੇ ਬਜਟ ਸੈਸ਼ਨ ਦਾ ਅੱਜ ਛੇ ਮਾਰਚ ਨੂੰ ਚੌਥਾ ਦਿਨ ਸੀ। ਇਸ ਦੌਰਾਨ ਬਜਟ ਤੇ ਬਹਿਸ ਵੀ ਹੋਈ। ਵਿੱਤ ਮੰਤਰੀ ਹਰਪਾਲ ਚੀਮਾ ਨੇ ਕੱਲ ਮੰਗਲਵਾਰ ਨੂੰ ਦੋ ਲੱਖ ਕਰੋੜ ਰੁਪਏ ਤੋਂ ਵੱਧ ਦਾ ਬਜਟ ਪੇਸ਼ ਕੀਤਾ ਸੀ, ਜਿਸ ਤੇ ਅੱਜ ਵਿਧਾਨ ਸਭਾ ਦੇ ਬਜਟ ਸੈਸ਼ਨ ਦੇ ਵਿੱਚ ਬਹਿਸ ਵੀ ਕੀਤੀ ਗਈ ਸੀ। ਉੱਥੇ ਇਸੇ ਦੌਰਾਨ ਆਮ ਆਦਮੀ ਪਾਰਟੀ ਦੇ ਵਿਧਾਇਕ ਪਠਾਨ ਸਿੰਘ ਮਾਜਰਾ ਪੱਤਰਕਾਰਾਂ ਦੇ ਨਾਲ ਉਲਝਦੇ ਹੋਏ ਨਜ਼ਰ ਆਏ। ਉਹਨਾਂ ਨੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਨੂੰ ਧਮਕੀ ਦਿੰਦੇ ਹੋਏ ਕਿਹਾ, ਤੂੰ ਬਾਹਰ ਆ, ਤੈਨੂੰ ਦੇਖ ਲਵਾਂਗਾ। ਇਹ ਆਖ ਕੇ ਪੱਤਰਕਾਰ ਨੂੰ ਧਮਕੀ ਦਿੱਤੀ। ਇਸ ਸੰਬੰਧੀ ਰਿਪੋਰਟਰ ਨੇ ਵਿਧਾਨ ਸਭਾ ਸਪੀਕਰ ਨੂੰ ਵਿਧਾਇਕ ਖਿਲਾਫ ਸ਼ਿਕਾਇਤ ਵੀ ਕੀਤੀ ਤੇ ਕਾਰਵਾਈ ਦੀ ਮੰਗ ਵੀ ਕੀਤੀ। ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਨੇ ਬੀਤੀ ਦਿਨੀ ਪਠਾਨ ਮਾਜਰਾ ਤੇ ਦਿਨੇਸ਼ ਚੱਢਾ ਵਿਚਾਲੇ ਹੋਈ ਬਹਿਸ ਦੀ ਖਬਰ ਲਗਾਈ ਸੀ। ਇਸ ਦੇ ਵਿਚਾਲੇ ਹੀ ਹੁਣ ਸਿਆਸਤਦਾਨਾਂ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ। ਉਹਨਾਂ ਦੇ ਵੱਲੋਂ ਇਸ ਵੀਡੀਓ ਦੀ ਨਿਖੇਧੀ ਕੀਤੀ ਜਾ ਰਹੀ ਹੈ।
ਮਾਰ ਦਿੱਤੀ। ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।
ਇਸ ਦੇ ਵਿਚਾਲੇ ਆਪਾਂ ਗੱਲ ਕਰਦੇ ਹਾਂ ਅਕਾਲੀ ਦਲ ਦੇ ਬਿਕਰਮ ਮਜੀਠੀਆ ਦੀ। ਉਹਨਾਂ ਦੇ ਵੱਲੋਂ ਇਸ ਵੀਡੀਓ ਦੀ ਨਿਖੇਧੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਕਿ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਨੂੰ ਡਰਾਉਣਾ, ਧਮਕਾਉਣਾ, ਪੱਤਰਕਾਰਾਂ ਨੂੰ ਜਾਨੋਂ ਮਾਰਨ ਦੀ ਧਮਕੀ ਦੇਣਾ ਇਹ ਬਦਲਾਵ ਹੈ। ਪਠਾਨ ਮਾਜਰਾ ਦੇ ਵੱਲੋਂ ਪਵਿੱਤਰ ਵਿਧਾਨ ਸਭਾ ਦੀ ਪ੍ਰੈਸ ਗੈਲਰੀ ਦੇ ਵਿੱਚ ਪੱਤਰਕਾਰ ਨੂੰ ਜਾਨੋਂ ਮਾਰਨ ਦੀ ਧਮਕੀ ਦੇਣਾ ਬਹੁਤ ਮੰਦਭਾਗਾ ਹੈ। ਇਹ ਧਮਕੀ ਕਿਸੇ ਇੱਕ ਚੈਨਲ ਦੇ ਪੱਤਰਕਾਰ ਨੂੰ ਨਹੀਂ, ਬਲਕਿ ਹੋਰ ਵੀ ਪੱਤਰਕਾਰਾਂ ਨੂੰ ਦਿੱਤੀ ਗਈ ਹੈ। ਮੈਂ ਮੰਗ ਕਰਦਾ ਕਿ MLA ਦੇ ਤੁਰੰਤ ਪਰਚਾ ਹੋਵੇ। ਉਸ ਤੋਂ ਬਾਅਦ ਜਦ ਕਾਂਗਰਸ ਦੇ ਨਾਲ ਇਸ ਮਾਮਲੇ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਵੀ ਇਸ ਵੀਡੀਓ ਦੀ ਨਿਖੇਧੀ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਮੀਡੀਆ ਸਾਡਾ ਚੌਥਾ ਥੰਮ੍ਹ ਹੈ, ਪਰ ਸਰਕਾਰ ਦੇ ਵੱਲੋਂ ਜੋ ਮੀਡੀਆ ਦੇ ਨਾਲ ਰਵੱਈਆ ਕੀਤਾ ਜਾ ਰਿਹਾ ਹੈ, ਇਹ ਬਹੁਤ ਗਲਤ ਹੈ।
ਜਿਸ ਤਰੀਕੇ ਦੇ ਨਾਲ ਮੀਡੀਆ ਨੂੰ ਪੂਰੇ ਦੇਸ਼ ਭਰ ਦੇ ਵਿੱਚ ਦਬਾਇਆ ਜਾ ਰਿਹਾ, ਉਸੇ ਹੀ ਨੀਤੀ ਦੇ ਤਹਿਤ Punjab ਦੇ ਮੀਡੀਆ ਨੂੰ ਵੀ Punjab ਦੀ ਸਰਕਾਰ ਵੱਲੋਂ ਜਿਹੜਾ ਉਹ ਡਿਕਟੇਟ ਕੀਤਾ ਜਾਂਦਾ ਹੈ।
ਆਪ ਵਿਧਾਇਕ ਦੀ ਵੀਡੀਓ ਵਾਇਰਲ ਤੋਂ ਬਾਅਦ ਜਦ ਆਪ ਦੇ ਵਿਧਾਇਕ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਇਹ ਵੀਡੀਓ ਦੇ ਬਾਰੇ ਕੀ ਸਪਸ਼ਟੀਕਰਨ ਦਿੱਤਾ ਹੈ, ਆਓ ਉਹ ਵੀ ਸੁਣਦੇ ਹਾਂ।
ਹਲੀਮੀ ਦੇ ਨਾਲ ਵਿਚਰਨਾ ਸਭ ਦਾ ਫਰਜ਼ ਹੀ ਬਣਦਾ ਹੈ। ਅਸੀਂ ਤਾਂ ਕੋਈ ਇਹ ਨਹੀਂ ਕੋਈ ਕਹਿੰਦੇ ਕਿ ਕੋਈ ਵੀ ਤਲਖ ਵਤੀਰਾ ਜਾਇਜ਼ ਨਹੀਂ ਹੁੰਦਾ, ਲੇਕਿਨ ਕਈ ਵਾਰ ਮਿਸਅੰਡਰਸਟੈਂਡਿੰਗ ਵੀ ਹੋ ਜਾਂਦੀ ਹੈ।
ਜੀ।
ਇਸ ਗੱਲ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ ਹੈ, ਜਲਦੀ ਵਿੱਚ ਕੋਈ ਆਪਾਂ ਨੂੰ ਫਤਵਾ ਨਹੀਂ ਦੇਣਾ ਚਾਹੀਦਾ, ਪਹਿਲਾਂ ਕਾਰਨ ਪਤਾ ਕਰ ਲਈਏ। ਔਰ ਕਈ ਵਾਰ ਮਤਲਬ ਅੰਦਰ ਦੀ ਗੱਲ ਨਹੀਂ ਪਤਾ ਹੁੰਦੀ, ਪੂਰੀ ਜਾਣਕਾਰੀ ਰੱਖਣੀ ਚਾਹੀਦੀ ਹੈ। ਬਾਕੀ ਮੈਂ ਮਹਿਸੂਸ ਕਰਦਾ ਜ਼ਿੰਮੇਵਾਰ ਪੋਜੀਸ਼ਨਾਂ ਤੇ ਜਿਹੜੇ ਬੈਠੇ ਹੈ ਅਹੁਦੇਦਾਰ, ਜਿਵੇਂ MLA ਸਾਹਿਬਾਨ ਹੈ, ਲੋਕਾਂ ਦੇ ਨੁਮਾਇੰਦੇ ਹੈ, ਉਹਨਾਂ ਨੂੰ ਹੋਰ ਵੀ ਹਲੀਮੀ, ਹੋਰ ਵੀ ਨੀਵਾਂ ਹੋ ਜਾਣਾ ਚਾਹੀਦਾ ਹੈ।
ਜੀ।
ਸੋ ਮੈਂ ਮਹਿਸੂਸ ਕਰਦਾ ਜੇ ਕੋਈ ਇਹੋ ਜਿਹੀ ਗੱਲ ਹੋਈ ਹੈ ਤਾਂ ਉਹਦੇ ਲਈ ਮਤਲਬ ਜ਼ਰੂਰ ਅਸੀਂ ਇਸ ਗੱਲ ਦੀ ਭਰਪਾਈ ਕਰਾਂਗੇ।
ਇਹ ਕੋਈ ਨਵੀਂ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਵੀ ਪਠਾਨ ਮਾਜਰਾ ਵਿਵਾਦਾਂ 'ਚ ਘਿਰੇ ਸਨ। ਇਹਨਾਂ ਦੇ ਵੱਲੋਂ ਸ਼ਰੇਆਮ ਹੀ ਕੇਬਲ ਆਪਰੇਟਰਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਸੀ ਤੇ ਅੱਜ ਮੁੜ ਫਿਰ ਇਹ ਵਿਵਾਦਾਂ 'ਚ ਘਿਰ ਗਏ ਨੇ ਤੇ ਇਹਨਾਂ ਦੇ ਵੱਲੋਂ ਪੱਤਰਕਾਰਾਂ ਨੂੰ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ ਨੇ।
ਬਾਹਰ ਬਾਹਰ ਦੇਣ ਦੀ ਧਮਕੀ ਕਿਉਂ ਦਿੰਦਾ? ਬਾਹਰ ਦੇਣ ਦੀ ਧਮਕੀ ਦੇਊਗਾ ਹੁਣੇ ਹਰਮੀਤ ਸਿੰਘ ਪਠਾਨ ਮਾਜਰਾ।